ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਫਿਰੋਜ਼ਪੁਰ ਜੀ, ਜ਼ਿਲ੍ਹਾ ਵੀ ਫਿਰੋਜ਼ਪੁਰ ਪੈਂਦਾ, ਤਹਿਸੀਲ ਵੀ ਫਿਰੋਜ਼ਪੁਰ ਪੈਂਦੀ ਆ। ਚਲੋ ਕੋਈ ਵੀਰ ਵਪਾਰ ਨਹੀਂ ਹੈ ਜੀ, ਘਰ ਦੇ ਪਸ਼ੂ ਸੇਲ ਆ, ਨਾਲ ਬਾਈ ਉਹਨਾਂ ਦੁੱਧ ਦਾ ਕੰਮ ਆ ਜੀ। ਤਾਂ ਅੱਜ ਨੇ ਕੋਈ ਤਿੰਨ ਕੁ ਚਾਰ ਲਗਭਗ ਪਸ਼ੂ ਸੇਲ ਆ ਤੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਜੀ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ welcome ਜੀ।
ਚਲੋ ਵਪਾਰ ਦਾ ਆਪਾਂ ਕਰਦੇ ਨੇ, ਘਰ ਦੇ ਹੀ ਆ ਨਾ ਜੀ।
ਘਰ ਦੇ ਹੀ ਹੈ, ਘਰ।
ਨਾਲ ਕਿੰਨੇ ਟੋਟਲ ਕਿੰਨੇ ਪਸ਼ੂ ਹੈ ਸਾਰੇ ਜੀ?
ਤਿੰਨ ਹੈ ਜੀ
ਵਿਕਰੀ ਵਾਲੇ।
ਵਿਕਰੀ ਵਾਲੇ।
ਠੀਕ ਆ। ਇੱਕ ਤੁਸੀਂ ਐਡਰੈ ਹਾਂਜੀ ਹਾਂ, ਥਾਂ ਥਾਂ ਹੀ ਬੜਾ ਬਣਾ- ਬਣਿਆ ਹੋਇਆ ਕਿ ਨਹੀਂ?
ਥਾਂ ਥੋੜੀ ਕਰਕੇ ਵੇਚਦੇ ਪਏ। ਹਾਂ,
ਤੇ ਟੋਟਲ ਵੈਸੇ ਪਸ਼ੂ ਕਿੰਨੇ ਆ ਜੀ?
ਹੈਗੇ ਵੀਹ ਕੁ ਪਸ਼ੂ ਸਾਰੇ।
ਅੱਛਾ ਵੀਹ ਕੁ ਹੈ ਜੀ। ਚਲੋ ਇੱਕ ਤੁਸੀਂ ਆਪਣਾ ਨਾਂ ਤੇ ਐਡਰੈਸ ਬੋਲ ਦਿਓ।
ਚਰਨ ਸਿੰਘ ਮੇਰਾ ਨਾਮ ਹੈ।
ਹਾਂਜੀ, ਚਰਨ ਸਿੰਘ, ਠੀਕ ਆ।
ਚਰਨ ਸਿੰਘ। ਹਾਂ, ਤੇ ਕੋਟੀਆਂ ਵਾਲਾ ਖੂਹ।
ਕੋਟੇ ਵਾਲੇ ਖੂਹ, ਠੀਕ ਆ।
ਹਾਂਜੀ, ਤੇ ਦਾਣਾ ਮੰਡੀ ਦੇ ਸਾਹਮਣੇ ਕੈਰਲ ਕਨਵੈਂਟ ਸਕੂਲ, ਉਹਦੇ ਨਾਲ ਹੀ ਸਮਝੋ।
ਫਿਰ ਹਾਂਜੀ ਹਾਂਜੀ, ਠੀਕ। ਤੇ ਫੋ ਫੋਨ ਨੰਬਰ?
ਸਤਾਸੀ ਦੋ ਨੱਬੇ ਬਵੰਜਾ ਸੱਤ ਪੈਂਤੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
ਸਤਾਸੀ ਦੋ ਨੱਬੇ ਬਵੰਜਾ ਸੱਤ ਪੈਂਤੀ।
ਹਾਂਜੀ, ਚਲੋ ਠੀਕ ਆ। ਬੂਰੀ ਇਹ ਕਿੰਨੇ ਟਾਈਮ ਦੀ ਗੱਭਣ ਹੈ ਜੀ ਇਹ?
ਇਹ ਚਾਰ ਮਹੀਨੇ ਹੋ ਗਏ ਇਹਨੂੰ ਗੱਭਣ ਨੂੰ, ਪੰਜਵਾਂ ਲੱਗਾ ਹੈ ਤੇ ਛੇ ਕਿਲੋ ਦੁੱਧ ਦੇ।
ਅੱਛਾ, ਗੱਭਣ ਨੂੰ ਪੰਜਵਾਂ ਲੱਗਾ, ਠੀਕ। ਹੁਣ ਇਸ ਟਾਈਮ ਛੇ ਕਿਲੋ ਦੁੱਧ ਹੈਗਾ।
ਹਾਂਜੀ, ਛੇ ਕਿਲੋ ਹੈਗਾ।
ਬੱਚਾ ਬੁੱਚਾ ਤਾਂ ਹੈ ਨਹੀਂ ਜੀ ਨਾਲ?
ਨਹੀਂ, ਬੱਚਾ ਨਹੀਂ ਹੈਗਾ।
ਠੀਕ ਆ। ਚੁਆਈ ਚੂ ਵਧੀਆ ਬਿਲਕੁਲ ਜੀ ਉਂਝ।
ਹਾਂਜੀ ਹਾਂਜੀ, ਚਵਾਈ ਵਧੀਆ।
ਤੇ ਖੋਲੀਏ ਜੀ ਫਿਰ ਆਪਾਂ?
ਖੋਲ ਦੇਣੇ।
ਤੇ ਖੋਲੋ ਜੀ। ਲਓ ਜੀ ਦੇਖੋ, ਚਾਰ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੁੱਧ ਆ ਜੀ। ਤੇ ਬਾਈ ਜੀ ਫਿਰ ਟੀਕਾ ਟੂਕਾ ਲਾਣਾ ਪੈਂਦਾ?
ਇੱਕ ਟਾਈਮ ਪਸਮ ਪੈਂਦੀ, ਇੱਕ ਟਾਈਮ ਲਾਉਣਾ ਮਾੜਾ ਜਿਹਾ ਪੈਂਦਾ ਐਵੇਂ।
ਮੈਂ ਟੀਕਾ ਲਾਣਾ ਪੈਣਾ ਹੀ ਆ ਨਾ ਜੀ।
ਹਾਂਜੀ,
ਲਓ ਜੀ ਆ ਚੱਕ। ਤੇ ਸੱਜਣ ਮੈਂ ਦੁੱਧ ਕਿੰਨਾ ਕੀਤਾ ਜੀ ਫਿਰ ਇਹਨੇ?
ਸੱਜਰ ਨੇ ਚੌਦਾਂ ਪੰਦਰਾਂ ਕਿਲੋ ਦਿੱਤਾ, ਹੁਣ ਦੂਜੇ ਸੂਏ ਆ।
ਅੱਛਾ, ਚੌਦਾਂ ਪੰਦਰਾਂ ਕਿਲੋ ਦੁੱਧ ਕੀਤਾ ਹੈ ਆ ਜਾਓ ਇੱਥੇ, ਇੱਥੇ ਘੁਮਾ ਲਿਓ, ਇੱਥੇ ਘੁਮਾ ਲਿਓ, ਇੱਥੇ ਘੁਮਾ ਲਿਓ।
ਪਹਿਲਣ ਨੇ। ਹਾਂਜੀ
ਹੁਣ ਐ ਕਿ ਫਿਰ ਤੀਜਾ ਸੂਆ ਸੂ ਹੋ ਗਿਆ ਨਾ ਜੀ।
ਹਾਂਜੀ ਹਾਂਜੀ,
ਠੀਕ ਆ। ਲਓ ਜੀ। ਤੇ ਟੀਕਾ ਭਰਾਏਗਾ ਮਾਲੀ ਤੋਂ ਹੀ ਹੈ ਜੀ?
ਟੀਕਾ ਭਰਾਇਆ ਆ।
ਅੱਛਾ, ਟੀਕਾ ਭਰਾਇਆ ਵਾ, ਠੀਕ ਆ।
ਹਾਂਜੀ,
ਚਲੋ ਬ- ਬੰਦ ਹੋ ਜੀ, ਬੰਦ ਆ।
ਚੈੱਕ ਹੋਈ ਹੋਈ ਏ।
ਥੋੜੀ ਸਾਈਡ ਸੂਡ ਹੈਗੀ ਜੀ?
ਨਹੀਂ, ਉਹ ਮਾੜੀ ਜੀ ਬੰਦਿਆਂ ਕੋਲ ਡੋਕੇ ਡੁਕੇ ਰਹਿ ਜਾਂਦੇ, ਸਾਈਡ ਨਹੀਂ ਕੋਈ ਵੀ ਹੈਗੀ, ਥਾਣ ਇੱਕੋ ਜਿਹਾ ਦੁੱਧ ਦੇ।
ਠੀਕ ਆ। ਹਾਂਜੀ, ਬੰਦ ਬੰਦ। ਬੋਲੋ ਜੀ, ਕੀਮਤ ਫਿਰ ਇਹਦੀ?
ਇਹਦਾ ਬਹੱਤਰ ਹਜ਼ਾਰ ਰੁਪਈਆ ਮੰਗਣੇ ਆਪਾਂ।
ਬਹੱਤਰ ਹਜ਼ਾਰ ਰੁਪਈਆ ਹੋ ਜੂ, ਕਰ ਦੋਗੇ ਮੌਕੇ ਤੇ।
ਹਾਂਜੀ, ਕੋਈ ਮਾਨ ਤਾਨ ਕਰ ਦਿਆਂ। ਹਾਂਜੀ
ਚਲੋ ਠੀਕ ਹੈ। ਇਹ ਗਾਂ ਸੂਈ ਹੈ ਜੀ?
ਹਾਂਜੀ, ਗਾਂ ਸੂਈ ਏ, ਪਰਸੋਂ ਸੂਈ ਏ ਤੇ ਚੌਦਾਂ ਪੰਦਰਾਂ ਕਿਲੋ ਬੌਲਾ ਹੈਗਾ ਹੁਣ ਥੱਲੇ।
ਅੱਛਾ, ਚੌਦਾਂ ਪੰਦਰਾਂ ਬੋਲਾ ਹੈਗਾ।
ਹਾਂਜੀ,
ਇਹ ਵੀ ਖੋਲੋ। ਤੇ ਸੂਆ ਕਿੰਨਾ ਜੀ ਇਹ?
ਗਾਂ ਗਾਂ ਤੀਸਰਾ ਸੂਆ ਜੀ।
ਹਾਂਜੀ, ਤੀਸਰਾ ਸੂਆ ਸੂਈ ਹੈ ਨਾ ਜੀ।
ਹਾਂਜੀ,
ਇਹ ਵੀ ਖੋਲੋ।
ਲਓ ਜੀ, ਤੀਸਰਾ ਸੂਆ ਤੇ ਆਹ ਬੱਚਾ, ਬੱਚਾ ਜੀ, ਬੱਚੀ ਆ ਗਈ।
ਆ ਬੱਚਾ ਖੋਲ। ਵੱਛੀ ਵੱਛੀ।
ਚੌਦਾਂ ਪੰਦਰਾਂ ਕਿਲੋ ਬੋਲਾ ਇਸ ਟਾਈਮ ਹੈਗਾ, ਤੋਰ ਲਓ।
ਹਾਂਜੀ ਹਾਂਜੀ,
ਲਓ ਜੀ, ਚੌਦਾਂ ਪੰਦਰਾਂ ਕਿਲੋ ਇਸ ਟਾਈਮ ਬੋਲਾ ਹੈਗਾ ਤੇ ਸੋਹਣੀ ਵੈੜ ਆ, ਇਹ ਵੀ ਚੈੱਕ ਕਰ ਲਓ।
ਮਗਰ ਲਾ ਦੇ।
ਤੇ ਬਾਜੀ ਫਿਰ ਦੁੱਧ ਕਿੰਨਾ ਕਰੂਗੀ ਜੀ ਇਹ?
ਇਹ ਵੀਹ ਲੀਟਰ ਤੋਂ ਤਾਂ ਹੀ ਜਾਏਗੀ।
ਅੱਛਾ, ਵੀਹ ਕਿਲੋ ਤਾਂ ਹੀ ਜਾਊਗੀ। ਠੀਕ ਆ। ਚੁਆਈ ਚੁਈ ਇਹਦੀ ਵਧੀਆ ਬਿਲਕੁਲ।
ਹਾਂਜੀ, ਪੋਲੀ ਚ ਚਵਾ ਧਾਰਾ ਮਰਵਾ ਦਿੰਨੇ ਆਂਦੇ, ਸੀਲ ਭਾਵੇਂ ਜੂੜ ਪਾਓ ਜਾਂ ਨਾ ਪਾਓ, ਸੀਲ ਐ ਵਧੀਆ।
ਠੀਕ। ਅੱਛਾ ਠੀਕ ਆ, ਆ ਜਾਓ, ਆ ਜਾਓ। ਇਹ ਇੱਕ ਮਿੰਟ, ਇੱਧਰ ਇੱਧਰ ਹੋ ਜਾਓ ਬੱਲੇ। ਤੋਰੋ ਤੋਰੋ ਜੀ, ਤੋਰੋ। ਲਓ ਜੀ, ਚੈੱਕ ਕਰੋ ਕਰੋ ਜੀ। ਠੀਕ ਹੈ, ਬਸ ਠੀਕ ਹੈ, ਲੈ ਚਲੋ। ਤੇ ਬਾਜੀ ਫਿਰ ਇਹਦਾ ਮੁੱਲ ਕੀ ਹੈ ਜੀ? ਹਾਂਜੀ, ਪੈਂਹਠ ਹਜ਼ਾਰ ਰੁਪਈਆ।
ਹਾਂ, ਤੇ ਮਾਨ ਤਾਨ ਕਰ ਦਿਆਂਗੇ, ਬਾਹਠ ਹਜ਼ਾਰ ਦੀ ਦੇ ਦਿਆਂਗੇ।
ਚਲੋ ਬਾਹਠ ਹਜ਼ਾਰ ਦੇ ਦੋਗੇ।
ਹਾਂਜੀ
ਚਲੋ, ਇਸ ਤੋਂ ਇਲਾਵਾ ਵੱਛੀ ਸੇਲ ਹੈ ਜੀ,
ਹਾਂਜੀ, ਇੱਕ ਵੱਛੀ ਏ,
ਉਹ ਵੀ ਲਿਆਓ, ਰੋਕ ਲੈਂਦੇ ਆਪਾਂ ਦੋ ਮਿੰਟ। ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਦੋ ਕੁ ਸਾਲ ਦੀ ਹੈਗੀ, ਇਹ ਗੱਭਣ ਵੀ ਏ ਵੱਛੀ।
ਅੱਛਾ, ਗੱਭਣ ਵੀ ਆ।
ਹਾਂਜੀ, ਡੇਢ ਮਹੀਨੇ ਦੀ ਗੱਭਣ ਹੈ।
ਕਿੰਨੇ ਟਾਈਮ ਦੀ ਗੱਭਣ ਹੈ ਜੀ? ਡੇਢ ਮਹੀਨੇ ਦੀ ਆ।
ਹਾਂ,
ਤੋਰੋ ਜੀ, ਤੋਰੋ ਫਿਰ। ਲਓ ਜੀ, ਡੇਢ ਮਹੀਨੇ ਗੱਭਣ ਆ ਤੇ ਤੋਰ ਲਓ ਮਾੜਾ, ਤੋਰੋ ਤੋਰੋ।
ਬਾਹਰ ਨਹੀਂ ਨਾ ਕਦੀ ਕੱਢੀਆਂ।
ਆ ਬਾਹਰ ਕੱਢਿਆ ਨਹੀਂ ਨਾ ਤੁਹਾਡੀਆਂ।
ਹਾਂਜੀ, ਆ ਵੇਖੋ ਥਣ ਵੇਖੋ, ਐ ਚਾਰ ਇੱਕੋ ਜਿਹੇ ਥਣ ਏ।
ਠੀਕ ਆ, ਹਾਂ ਬਿਲਕੁਲ ਬਿਲਕੁਲ। ਆ ਜਾਓ, ਆ ਜਾਓ, ਆ ਜਾਓ, ਲਿਆਓ, ਘੁਮਾ ਲਿਆ, ਕੋਈ ਨਹੀਂ, ਲੈ ਚਲੋ। ਇਹਦੀ ਬਾਜੀ ਫਿਰ ਕੀਮਤ ਆ
ਇਹਦਾ ਦਸ ਹਜ਼ਾਰ ਮੰਗਣੇ, ਅੱਠ ਹਜ਼ਾਰ ਦੀ ਦੇ ਦਿਆਂਗੇ।
ਅੱਠ ਹਜ਼ਾਰ ਦੇ ਦੋਗੇ।
ਹਾਂਜੀ
ਚਲੋ ਬਸ ਆਹੀ ਤਿੰਨ ਪਸ਼ੂ ਸੀ ਜੀ।
ਹਾਂ, ਤੇ ਜੇ ਆਂਦੇ ਜੇ ਤੇ ਇਹਦੀਆਂ ਧਾਰਾਂ ਚੜਾ ਦਿੰਨੇ ਆ।
ਮਾਰੋ ਲਓ, ਮਾਰ ਲਓ, ਮਾਰ ਲਓ, ਮਾਰ ਲਓ ਧਾਰਾ, ਕੋਈ ਨਹੀਂ।
ਸੀਲ ਬੜੀ, ਜੂੜ ਫੜ ਜੂੜ ਵੀ ਪਵਾ ਦਿੰਨੇ ਆ।
ਰੱਸੀ ਪਾਣੀ ਪੈਣੀ ਹੈ।
ਪਾਲੀ ਦੀ ਰੱਸੀ ਵੀ ਨਾ ਵੀ ਪਾ, ਕੋਈ ਚੱਕਰ ਨਹੀਂ।
ਠੀਕ ਹੈ, ਬੰਦ। ਆ ਜਾ ਵੀਰੇ, ਮਾਰੋ ਧਾਰਾ ਜਲਦੀ ਮੁੰਡਾ।
ਜੂੜ ਲਾਇਆ, ਜੂੜ ਵੀ ਪਵਾ ਦਿੰਨੇ ਆਪਾਂ।
ਰੱਸੀ ਚਲੋ ਵਧੀਆ ਹੁੰਦੀ ਹੈ ਜੀ।
ਹਾਂਜੀ ਹਾਂਜੀ, ਗੋਕੇ ਨੂੰ ਤਾਂ ਫਿਰ ਰੱਸੀ ਜ਼ਰੂਰੀ।
ਹਾਂਜੀ ਹਾਂ, ਠੀਕ ਆ। ਇਹ ਕੱਟਾ ਇਹਦਾ ਹੋਣਾ ਬੂਰੀ ਦਾ ਨਾ? ਅੱਛਾ, ਪਰਲੀ ਬੂਰੀ ਦਾ। ਉਹ ਚੁਆਈ ਫਿਰ ਬਾਜੀ ਸੋਭਾ ਕਿੰਨੇ ਵਜੇ ਕਰਦੇ ਜੀ?
ਸੁਬਾਹ ਕਰ ਲਈ ਦੀ ਆਪਾਂ ਪੰਜ ਵਜੇ।
ਅੱਛਾ, ਪੰਜ ਵਜੇ।
ਹਾਂਜੀ,
ਠੀਕ ਆ।
ਸ਼ਾਮ ਤੀਕਰ ਗਾਂ ਪੂਰਾ ਬਣ ਜਾਂਦੀ ਹੈ ਜੇ, ਦੁੱਧ ਵਾਲੀ ਗਾਂ ਹੈ।
ਹਾਂਜੀ ਹਾਂਜੀ ਹਾਂਜੀ।
ਆ ਲੈ ਲਾ ਵੱਛੀ।
ਬਸ ਠੀਕ ਹੈ।
ਆ ਵੇਖ ਲਓ ਜੀ।
ਨਹੀਂ ਠੀਕ ਆ, ਚਲੋ ਬਾਕੀ ਕੋਈ ਵੀ ਭਈਆ ਆਓ ਇੱਥੇ ਆ ਹੀ ਚੈੱਕ ਕਰਕੇ ਲੈ ਕੇ ਜਾਓਗੇ ਨਾ ਜੀ?
ਹਾਂਜੀ ਹਾਂਜੀ, ਆਪਦੀ
ਹਾਂ ਬਿਲਕੁਲ ਜੀ ਬਿਲਕੁਲ। ਚਲੋ ਨੰਬਰ ਬੋਲ ਰਹੇ ਫਿਰ ਆਪਣਾ ਜੀ।
ਸਤਾਸੀ ਦੋ ਨੱਬੇ ਬਵੰਜਾ ਸੱਤ ਪੈਂਤੀ।
ਠੀਕ ਆ,
ਨਾਮ ਮੇਰਾ ਚਰਨ ਸਿੰਘ, ਖੂਹ ਕੋਟੀਆਂ ਵਾਲਾ, ਦਾਣਾ ਮੰਡੀ ਦੇ ਸਾਹਮਣੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।